ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਕੰਨ ਫ- ਫਟ ਗਏ ਹੋਣ ਤਾਂ ਉਹਦਾ ਕੋਈ ਇਲਾਜ ਹੈਗਾ?
ਮੰਮੀ
ਦਾਤ ਕਿਹੜਾ ਮਿਲਣਾ?
ਕੰਨ ਪਸੀਣੇ ਵਾਲਾ। ਆਹ ਦੇਖਿਓ ਜੀ, ਇਦਾਂ ਪਾਟ ਗਏ ਆ ਕੰਨ। ਬਿੰਦੀ ਨਹੀਂ ਲਾਉਂਦੀ ਕਹਿੰਦੇ।
ਆਹੋ, ਕਹਿਣਾ ਹੀ ਲੋਕਾਂ ਨੂੰ।
ਨਾ ਕਹਿੰਦੇ ਬਿੰਦੀ ਲਾਉਂਦੀ, ਨਾ ਸੰਧੂਰ ਲਾਉਂਦੀ।
ਹਾਂ, ਤੇ ਕੀ ਵਿਆਹ ਦਾ ਕੀ ਪਤਾ ਲੱਗਦਾ, ਵਿਆਹੀ ਕਿ ਕੁਆਰੀ ਹੈ।
ਹਾਂ।
ਇਹ ਤਾਂ ਕਹਿਣਾ ਹਟ ਜਾਣਾ ਹੁਣ।
ਆ ਗਈ ਮੰਮੀ ਆ।
ਵੀ ਸਾਰੇ ਜਾਣੇ ਚੱਲੇ ਆ ਹੁਣ ਅਸੀਂ, ਡੈਡੀ ਹੁਣੀ ਘਰੇ ਆ। ਕਿੰਨਾ ਸੋਹਣਾ
ਆ ਦੇਖੋ ਜੀ ਦੋਸਤੋ, ਕਿੰਨੀ ਹਨੇਰੀ ਵਗਦੀ ਪਈ ਸਾਡੇ ਘਰੇ।
ਹੱਥ ਤਾਂ ਪਰੇ ਗੱਲ, ਸਾਡੇ ਘਰੇ ਥੋੜੀ ਸਾਰਿਆਂ ਕੇ ਵਗਦੀ ਹੋਣੀ।
ਹਾਂ, ਸਾਰਿਆਂ ਦੇ।
ਕਿੰਨੀ ਸੋਹਣੀ ਹਵਾ ਆਉਂਦੀ।
ਆ ਸਾਡਾ ਕਾਲੂ ਆ, ਕਾਲੂ ਕੁਮਾਰ।
ਚਾਬੀ ਦਿੱਤੀ ਆ।
ਦੱਸੇ ਵੀ ਤਾਂ ਏਦਾਂ ਕੀ ਕਿੱਦਾਂ ਬਣਾਵਾਂਗੇ।
ਦਸ ਵੇ ਕੀ ਖਾਣਾ ਦੱਸ, ਚੱਲ ਦੱਸ ਦਸ ਕੀ ਖਾਣਾ? ਉਹਦੀ ਸਫਾਈਆਂ ਹੋ ਰਹੀਆਂ ਆ, ਦੇਖੋ ਕਿੰਨੀ ਮਿੱਟੀ ਨਿਕਲੀ। ਤੇ ਅੱਜ ਹੀ ਕਰ ਰਹੇ ਆ ਸਫਾਈਆਂ। ਮੰਮੀ ਸਾਰਾ ਧੋਂਦੇ ਆ ਰਸੋਈ, ਤੇ ਇੱਧਰ ਸਾਰਾ ਕਚਰਾ ਬਚਰਾ ਸੁੱਟ ਕੱਢ ਦਿੱਤਾ, ਸਾਰੇ ਭਾਂਡੇ ਵੇਚ ਦੇਣੇ ਆ ਅਸੀਂ। ਤੇ ਭਾਈ ਢੀਕਣ ਦੇ ਆ ਹੁਣ ਜੀ। ਸਾਰੇ ਜਣੇ ਅੰਦਰ ਬੈਠੇ ਆ ਤੇ ਅਸੀਂ ਬਾਹਰ ਕਰਦੇ ਪਏ ਆ ਸਫਾਈਆਂ, ਤੇ ਸਹਿਜੂ ਰੋਂਦੇ ਹੀ ਆ। ਸਾਡੇ ਸਵੇਰ ਨੂੰ ਇਦਾਂ ਕੰਮ ਹੁੰਦਾ, ਸਾਰਾ ਕੁਝ ਖਿਲਰਿਆ ਬਿਲਰਿਆ ਹੁੰਦਾ ਆ ਤੇ ਫੇਰ ਅਸੀਂ ਸਫਾਈਆਂ ਕਰੀਏ। ਤੁਸੀਂ ਕਹਿੰਦੇ ਜੀ ਸਫਾਈਆਂ ਨਹੀਂ ਕਰਦੇ, ਹੁਣ ਦੇਖੋ ਤਾਂ ਸਫਾਈਆਂ ਹੁੰਦੀਆਂ ਆ। ਸਾਰਾ ਕੁਝ ਖਲਾਰਾ ਪਿਆ ਹੋਇਆ ਆ, ਹੁਣ ਸਾਰਾ ਸਮੇਟਣਾ ਆ। ਤੇ ਇੱਧਰ ਮੰਮੀ ਲੱਗੇ ਹੋ ਆ, ਤੇ ਹੁਣ ਸਾਰੀਆਂ ਸਫਾਈਆਂ ਲੱਗੀਆਂ ਚੱਲਣ, ਤੇ ਇੱਦੇ ਬਲੌਗ ਨਾਲ ਬਣੇ ਰਹੋ। ਚਲੋ ਸ਼ੁਰੂ ਹੋ ਰਿਹਾ ਹੈ ਕੰਮ ਸਫਾਈਆਂ ਦਾ। ਤੇ ਇਹ ਸਾਡੇ ਘਰ ਦੇ ਹੈਗੇ ਆ ਜੀ ਵੱਡੇ, ਤੇ ਇਹ ਇਹ ਫੜੂਗੇ ਨਿਆਣਿਆਂ ਨੂੰ ਤੇ ਅਸੀਂ ਕਰਾਂਗੇ ਕੰਮ। ਰਿਛੂ, ਰਿਛੂ, ਤੁਸੀਂ ਕਿਹੜੇ ਕੰਮ ਕਰਨੇ ਆ?
ਸੁਣੋ, ਆ ਦੇਖੋ ਜੀ ਦੋਸਤੋ, ਕਿੰਨੀ ਹਨੇਰੀ ਵਗਦੀ ਪਈ ਸਾਡੇ ਘਰੇ।
ਕਿੰਨਾ ਸੋਹਣਾ ਹੱਥ ਤਾਂ ਪਰੇ ਗੱਲ, ਸਾਡੇ ਘਰੇ ਥੋੜੀ ਸਾਰਿਆਂ ਕੇ ਵਗਦੀ ਹੋਣੀ।
ਹਾਂ, ਸਾਰਿਆਂ ਦੇ।
ਕਿੰਨੀ ਸੋਹਣੀ ਹਵਾ ਆਉਂਦੀ।
ਆ ਸਾਡਾ ਕਾਲੂ ਆ, ਕਾਲੂ ਕੁਮਾਰ, ਕਾਲੂ, ਓਏ ਕਾਲੂ, ਕਾਲੂ ਉਧਰ ਜੱਛੂ ਆ।
ਬਾਹਰ ਰਿਛੂ ਡੁੰਮ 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 ਲੱਕ ਲੱਕ ਡੁੰਮ ਡੁੰਮ ਲੱਕ ਲੱਕ ਡੁੰਮ ਡੁੰਮ ਲੱਕ ਲੱਕ ਡੁੰਮ ਡੁੰਮ।
ਆ ਜੱਛੂ ਕੀ ਕਰਦਾ? ਜੱਛੂ, ਜੱਛੂ। ਉਹ ਦੇਖੋ ਜੀ ਕਿੰਨੀ ਹਨੇਰੀ ਸਾਡੀ।
ਵਾਓ, ਮੌਸਮ ਕਿੰਨਾ ਵਧੀਆ।
मौसम बहुत बढ़िया।
ਹਾਂ ਹਾਂ,
ये कालू है, ये कालू है।
ਘੈਂਟ ਮੌਸਮ ਹੈ, ਘੈਂਟ।
गैस, ये हमारा चू है, इसको जी हम आम तोड़न जाएंगे।
ਅੰਬ ਤੋੜਨ ਜਾਏਂਗੇ। ਨੇਰੀ ਵਿੱਚ ਅੰਬ ਵੀ ਵੱਡੇ ਦੇ ਹੁਣ।
हाय कालू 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 कालू
ਕਿਤਨਾ ਮੌਸਮ ਅੱਛਾ ਹੈ।
है। ਅਰੇ ਮਾਮਾ ਧੀਆਂ ਕੀ ਕਰਦੀਆਂ? ਅਰੇ ਮਾਮਾ ਧੀਆਂ ਕੀ ਕਰਦੀਆਂ? ਦੇਖੋ ਦੇਖੋ ਮਾਮਾ ਧੀਆਂ ਕੀ ਕਰਦੀਆਂ।
ਅਸੀਂ ਨੇਰੀ ਵਿੱਚ ਨੱਚਣ ਦੇ ਹਾਂ। ਡੁੰਮ ਡੁੰਮ ਲੱਕ ਲੱਕ ਡੁੰਮ ਡੁੰਮ ਲੱਕ ਲੱਕ, ਡੁੰਮ ਡੁੰਮ ਲੱਕ ਲੱਕ।
ਡੁੰਮ ਡੁੰਮ ਲੱਗ ਲੱਗ।
ਲਓ ਜੀ, ਸਫਾਈਆਂ ਹੋ ਰਹੀਆਂ ਆ, ਕਾਲੂ ਬਟਾਈ ਆ ਰਿਹਾ ਆ। ਇੱਧਰ ਹਨੇਰੀ ਦਾ ਮੌਸਮ ਆ, ਡੈਡੀ ਘੁੰਮ ਕੇ ਆ ਰਹੇ ਆ ਬਾਹਰੋਂ, ਕਿਉਂਕਿ ਮੌਸਮ ਬਹੁਤ ਸੋਹਣਾ ਹੋਇਆ ਪਿਆ ਆ ਤੇ ਹਨੇਰੀ ਵਿੱਚ ਤਾਂ ਅੰਬ ਉਂਬ ਵੀ ਬੜੇ ਡਿੱਗਦੇ ਹੁੰਦੇ ਆ।
ਇੱਥੇ ਦਾਦੂ ਨੂੰ ਮੰਮਾ ਰੋਟੀ ਦੇਣ ਲੱਗੀ ਆ। ਇੱਧਰ ਸਾਡੀ ਨਿਊ ਰਸੋਈ।
ਨਿਊ ਰਸੋਈ, ਨਿਊ ਰਸੋਈ ਕਿੱਦਾਂ ਆ ਗਈ? ਤਾਂ ਪੁਰਾਣੀ ਆ।
ਹਾਂਜੀ।
ਧੋਤੀ ਤਾਂ ਨਹੀਂ ਹੋ ਗਈ ਹੈ?
ਹਾਂਜੀ। ਆਹ ਦਾ ਫਰਸ਼ ਦੇਖੋ ਕਿੰਨਾ ਵਧੀਆ।
ਮੈਂ
ਯੈਸ ਯੈਸ ਬੌਸ। ਆਹ ਸਾਡੇ ਰੋਜ਼ ਕਾਲੂ ਘਰ ਆਉਂਦਾ ਰਹਿੰਦਾ ਵਾ, ਗੱਡੀ ਥੱਲੇ ਵੜ ਕੇ ਨਾ ਸੌਂਦਾ ਰਹਿੰਦਾ ਵਾ, ਕਿਉਂਕਿ ਹੁਣ ਇਹ ਇਹ ਕਾਲੂ ਨੂੰ ਘਰ ਬਹੁਤ ਪਸੰਦ ਆ। ਤੇ ਮੰਮਾ ਤੇ ਮੰਮਾ ਉਹਦੇ ਦਾਦੂ ਕੋ ਧੋਦੀ ਆ। ਇੱਧਰ ਨੰਮਾ ਨੰਮ ਨੰਨਾ। ਇੱਧਰ ਸਾਡੀ ਜੱਚਿਕਾ ਵਾ। ਇੱਧਰ ਦਾਦੀ ਸਫਾਈ ਕਰਦੀ ਪਈ ਆ। ਇੱਧਰ ਦਾਦੂ ਆ, ਦਾਦੀ ਇੱਧਰ ਦਾਦੀ। ਦਾਦੀ ਕੀ ਕਰਦੇ ਪਏ ਆ? ਸਫਾਈਆਂ ਸਫਾਈਆਂ ਕਰਦੇ ਪਏ ਆ।
ਹਾਂ।
ਦੇਖ ਲਓ, ਤੁਹਾਡੀ ਫੋਟੋ ਉਹਦੀ ਪਈ ਆ ਵਿੱਚ।
ਆ ਲੋ ਆ ਪਾਣੀ।
ਆ ਲੋ, ਇੱਧਰ ਜੱਚਿਕਾ ਵਾ, ਜੱਚਿਕਾ ਕੀ ਕਰ ਆ ਗਈ।
ਇਹ ਤਾਂ ਹੁਣ ਦੇਣਾ।
ਮੀਆਂ ਸਫਾਈਆਂ ਸਫਾਈਆਂ।
ਸਫਾਈ ਵੀ ਸਾਰੇ ਕਹਿੰਦੇ ਸਫਾਈ ਨਹੀਂ ਕਰਦੇ।
ਦਾਦੀ ਨੇ ਆਪਣੇ ਕਮਰੇ ਦੀ ਕਰ ਲਈ ਆ, ਮੰਮਾ ਕਰਨ ਲੱਗੀ ਆ।
ਸਫਾਈ ਕਰਨੀ ਸਾਰੀ ਦਿਹਾੜੀ ਹੁਣ।
ਹੋਰ ਆਹ ਸਾਡਾ ਰੂਮ ਕਲਰ ਕੀਤਾ ਵਾ, ਰੂਮ ਕਲਰ। ਦੇਖੋ, ਤੁਹਾਨੂੰ ਸਾਡੀਆਂ ਫੋਟੋਆਂ ਸੋਹਣੀਆਂ ਲੱਗੀਆਂ, ਕਿੱਦਾਂ ਦੀਆਂ ਲੱਗਦੀਆਂ?
ਜਸਲੀਨ ਬਹੁਤ ਖਲਾਰਾ ਪਾਉਂਦੀ ਆ।
ਹਾਂਜੀ, ਦਸ਼ਕਾ ਬਹੁਤ ਖਲਾਰਾ ਪਾਉਂਦੀ ਆ।
ਤੂੰ ਤਾਂ ਖਲਾਰਾ ਹੋਏ ਓਏ।
ਕਿੱਦਾਂ ਖਲਾਰਾ ਪਾਇਆ ਏ।
ਕੱਪੜੇ ਦੇ ਤਾਂ ਕੀ ਕਰੇ ਬੰਦਾ।
ਹਾਂਜੀ।
ਮੈਨੂੰ ਤਾਂ ਗੁੱਸਾ ਹੀ ਚੜ੍ਹਨ ਲੱਗ ਪੈਂਦਾ।
ਮੈਨੂੰ ਵੀ ਹੋ।
ਕੱਪੜਾ ਹੀ ਕੱਪੜੇ ਤਾਂ ਕੀਤੇ ਪਏ ਆ।
ਆ ਗਈ, ਆ ਗਈ। ਥੱਲੇ ਸਰਾਣਾ ਪੁੰਜੇ ਪੁੰਜੇ ਕੋਈ ਬੈਠਾ ਸੀਗਾ ਜਿਹੜਾ ਪ- ਪ- ਪੁੰਜੇ ਪੁੰਜੇ ਸਰਾਣਾ ਵਾ।
ਇੱਧਰ
ਹਾਏ, ਕੱਪੜੇ ਦਾ ਅਲਮਾਰੀ ਚੋਂ ਬਾਹਰ ਹੁੰਦੇ ਆ।
ਲੈ, ਇੱਕ ਹੋਰ ਅਲਮਾਰੀ ਲਾਣੀ ਪੈਣੀ ਹੁਣ।
ਹਾਂ,
ਹਾਂ, ਹੁਣ ਤਾਂ ਇੱਕ ਹੋਰ ਅਲਮਾਰੀ ਲਾਣੀ ਪੈਣੀ।
ਅਲਮਾਰੀ ਹੁਣ ਨਹੀਂ ਲੈਣੀ ਹੁਣ, ਅਲਮਾਰੀ ਲੈ ਹੁੰਦੀਆਂ ਅਲਮਾਰੀਆਂ।
ਹਾਂਜੀ, ਅਲਮਾਰੀਆਂ ਲੈ ਹੁੰਦੀਆਂ ਹੁਣ।
ਮੈਂ ਵੀ ਨਹਾ ਨੂੰ ਲਵਾਂ ਹੁਣ।
ਮੈਂ ਵੀ ਨਾਲ ਨੂੰ ਲਵਾਂ ਮੈਂ ਵੀ। ਉਫ, ਆਹ ਦਾਦੀ ਆ, ਇੱਥੇ ਹੀ ਗੰਦ ਮੰਦ ਸਿੱਟੀ ਜਾਂਦੇ ਆ, ਬਾਹਰ ਕੁਛ ਕੋਈ ਛਿੱਟਾ ਸਿੱਟ ਕੇ ਨਹੀਂ ਆਉਂਦਾ, ਇੱਥੇ ਹੀ ਗੰਦ ਮੰਦ ਸਿੱਟੀ ਜਾਂਦੇ ਆ।
ਉਹ ਸਰਾਣਾ ਚੱਕ, ਦੇਖ ਵੀ ਆਪਣੇ ਕੋ।
ਮੈਂ ਮੈਂ ਚੱਕਣਾ ਵਾ, ਮੇਰੇ ਹੱਥ 'ਚ ਕੀ ਆ? ਪਤਾ ਨਹੀਂ ਮੇਰੇ ਹੱਥ 'ਚ ਕੀ ਆ। ਆਹ ਦੇਖੋ ਕਿੰਨੀ ਤੇਜ਼ ਹਨੇਰੀ ਆਉਂਦੀ ਪਈ ਆ, ਇੰਨੀ ਤੇਜ਼ ਹਨੇਰੀ ਆਉਂਦੀ ਪਈ ਆ, ਕਾਲੂ ਵੀ ਉੱਠ ਗਿਆ। ਸਫਾਈ ਗੰਦ।
ਮੇਰੀ ਤੇ ਕਾਲੀ ਜਿਹੀ ਬਨੈਣ ਸੀ, ਪਤਾ ਨੀ ਕਿੱਥੇ ਅੱਗ ਲਾਤੀ। ਹਾਏ ਗਰਮੀ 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 ਗਰਮੀ।
ਪੱਖਾ ਚਲਾ ਲਓ।
ਹਾਏ ਕੱਪੜੇ
ਹਾਏ ਹੋਏ ਹਾਏ ਹੋਏ, ਹਾਏ ਰੱਬਾ ਮੇਰਿਆ, ਤੂੰ ਕੀ ਤੂੰ ਕੀ ਕਰ ਸਕਦਾ ਵਾ?
ਕਿੰਨੀ ਵਾਰ ਤੈਹਾਂ ਲਾਏ ਹੋ ਆਹ।
ਇੰਨਾ ਕੱਪੜਾ ਵਾ, ਜਾਲੀ ਦੋ ਇਹਨਾਂ ਨੂੰ, ਇੰਨੇ ਕੱਪੜਿਆਂ ਨੂੰ।
ਕਿਉਂ ਜਾਲ ਨਹੀਂ ਸੋਨਾ ਨਹੀਂ ਕਰਨੇ
ਸਾਡੇ ਹੀ ਸਾਰੇ ਆ, ਸਾਡੇ ਥੋੜੋ, ਸਾਡੇ ਤਾਂ ਇਹਦੇ ਵਿੱਚ ਆ।
ਤੈਹਾਂ ਲਾ ਕੇ ਰੱਖਣੇ, ਤੈਹਾਂ ਲਾ ਕੇ ਰੱਖਣੇ ਪੈਣੇ ਸਾਰੇ ਇਹ।
ਸਾਡੇ ਉਹਨਾਂ ਦੇ ਤਾਂ ਇਹਦੇ ਵਿੱਚ ਹੀ ਆ। ਦਾਦੀ ਆਹ ਨਾ ਸੁੱਟਿਓ, ਇਹ ਨਾ ਸੁੱਟਿਓ। ਇਹ
ਕਿਆ ਇਹਨੂੰ ਲਾਈ ਜਾਂਦੀ।
ਇੱਧਰ ਦਾਦੂ ਰੋਟੀ ਖਾਂਦੇ ਪਏ ਆ। ਕੀ ਬਣਾਇਆ ਅੱਜ? ਅੱਜ ਛੋਲਿਆਂ ਦੀ ਤਰੀ।
ਛੋਲੇ ਤਰੀ।
ਜੱਸਿਕਾ ਕੀ ਕਰਦਾ ਪਿਆ ਵਾ? ਇੱਧਰ ਨੇਰੀ ਬਹੁਤ ਵਗਦੀ ਪਈ ਆ।
ਰੁਕ ਜਾ।
ਜੱਸਿਕਾ ਕੀ ਕਰਦੀ ਪਈ ਆ? ਤੈਨੂੰ ਮੈਂ ਕੁੱਟੂਗੀ ਬਾਹਰ। ਇੱਧਰ ਜੱਸਿਕਾ ਦਾ ਪੰਘੂੜਾ ਵਾ। ਕਿੰਨੀ ਸਵਾਦ ਵੀਡੀਓ ਆਉਂਦੀ ਪਈ ਆ ਇੱਧਰ। ਦਾਦੂ ਕਿੰਨੀ ਸਾਫ਼ ਵੀਡੀਓ ਆਉਂਦੀ ਪਈ ਆ। ਅੰਮਾ ਜਿੱਦਾਂ ਝੂਲਾ ਨਾ ਜਸਲੀਨ ਦਾ, ਉਧਰ ਕਿੰਨੀ ਸਾਫ਼ ਵੀਡੀਓ ਆਉਂਦੀ ਪਈ ਆ।
ਹੈ
ਜਿੱਧਰ ਜਸਲੀਨ ਦਾ ਝੂਲਾ ਵਾ, ਉਧਰ ਬਹੁਤ ਸਾਫ਼ ਵੀਡੀਓ ਆਉਂਦੀ ਪਈ ਆ।
ਹਾਂ,
ਇੱਥੇ ਤਾਂ ਕਾਲੀ ਕਾਲੀ ਆਈ ਜਾਂਦੀ ਆ, ਉੱਥੇ ਇੰਨੀ ਸਾਫ਼ ਆਉਂਦੀ ਆ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਹੁਣ ਵੀ ਕਿੰਨੀ ਸਾਫ਼ ਆਉਂਦੀ ਪਈ ਆ।
ਹਾਂ, ਏਦਾਂ ਬਣਾ।
ਆਹ ਦੇਖੋ ਚਾਦਰਾਂ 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 ਚੂਦਰਾਂ ਚਾਦਰਾਂ ਚੂਦਰਾਂ।
ਘਰ ਦੀਆਂ ਸਫਾਈਆਂ ਹੋ ਰਹੀਆਂ ਸਵੇਰੇ ਸਵੇਰੇ।
ਉਧਰ ਵੀ ਸਫਾਈਆਂ ਹੁੰਦੀਆਂ ਪਈਆਂ, ਉਧਰ ਰੋਟੀ ਖਾ ਹੁੰਦੀ ਪਈ ਆ, ਉਧਰ ਉਂਗਲੀਆਂ ਖਾ ਹੁੰਦੀਆਂ ਪਈਆਂ, ਇੱਧਰ ਕੈਮਰਾ ਫੜਿਆ ਹੋਈ ਜਾਂਦਾ। ਸਾਰੇ ਕੰਮ ਲੱਗੇ ਆ ਪਰ ਜੱਸੂ ਨਹੀਂ ਕੰਮ ਲੱਗੀ।
ਜੱਸੂ ਕੌਣ ਕੀ ਕੰਮ ਕਰਨੇ ਆ?
ਉਹ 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 ਉਂਗਲੀਆਂ ਦਾ ਕੰਮ ਆ ਉਹਦਾ, ਚੂਸਣ ਦਾ।
ਸਾਰੇ ਮੈਨੂੰ ਕਹਿੰਦੇ ਆਪਣੇ ਕਮਰੇ ਦੀ ਸਫਾਈ ਕਰਦੀ ਰਹਿੰਦੀ ਆ। ਹੈ ਸਰ, ਹੈ ਸਰ।
ਆਪਣਾ ਕਮਰਾ ਹੀ ਸਵਾਰਦਾ ਆਪਾਂ।
ਕਹਿੰਦੇ ਸਾ- ਆਪ- ਆਪ- ਆਪਣੇ ਕਮਰੇ ਦੀ ਸਫਾਈ ਕਰਦੀ ਰਹਿੰਦੀ।
ਮੈਂ ਵੀ ਉੱਪਰ ਜਾ ਕੇ ਬੈਠਾ, ਮੈਨੂੰ ਖੜੀ ਰੱਖਿਆ।
ਦਾਦੀ ਕੀ ਬਾਹਰ ਕਰੀ ਜਾਂਦੀ, ਗਾਲਾਂ ਕੱਢੀ ਜਾਂਦੀ ਦਾਦੀ।
ਉਹ ਕਸੀ ਜਾਂਦਾ ਹਨਾ।
ਮੰਜੇ ਨੂੰ ਗਾਲਾਂ ਕੱਢੀ ਜਾਂਦੀ ਦਾਦੀ। ਮੰਜੇ ਨੂੰ ਕੌਣ ਗਾਲਾਂ ਕੱਢਦਾ ਹੁੰਦਾ?
ਮੰਜਾ ਦਾਦੀ
ਇੱਕ ਦਿਨ ਦਾਦਾ ਇੱਕ ਦਿਨ ਦਾਦੀ ਦਾਦੀ ਕੋ ਮੈਂ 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 ਨਹੀਂ ਚੱਕੂੰਦੀ, ਦਾਦੀ ਕਹਿੰਦੀ ਅੱਗੋਂ ਨਹੀਂ ਚੱਕੀ ਨਹੀਂ।
ਸਰਾਣਾ ਬਣ ਕਿੱਥੇ ਰੱਖਤਾ ਫੇਰ?
ਸਰਾਣਾ ਕਿੱਧਰ ਆਹ ਦੇਖ ਕਿੰਨੀ ਸਾਫ ਕਲੈਕਟੀ ਹੋ ਗਈ, ਕਲੈਰੀ ਕਲੈਰੀ।
ਜੱਛੂ
ਹਵਾ ਹਵਾ ਵਗਦੀ ਵਗਦੀ ਚਲ ਗਈ ਅੰਦਰ।
ਹਵਾ ਬਾਜੀ ਬਾਜੀ ਕਿੱਦਾਂ ਚੱਲੀ ਅੰਦਰ?
ਉਹ ਕਰਾਈ ਮੰਜਾ ਇੱਧਰ ਨੂੰ।
ਕਿਹੜਾ?
ਆਹ ਇੱਧਰ ਇੱਧਰ ਐਨ ਕਰੀ।
ਇੱਧਰ ਨੂੰ ਰੱਖਣਾ,
ਇੱਧਰ ਇੱਧਰ ਲੰਬੇ ਕਰਾਂ।
ਇੱਧਰ ਨੂੰ ਮੂੰਹ ਕਰਨਾ ਹੁੰਦਾ।
ਉਧਰ ਦੋਨੀ ਜਣੇ ਕੰਮ ਕਰਦੇ ਪਏ ਆ।
ਚੱਲ ਰਹਿਣ ਦੇ, ਥੋੜਾ ਇੱਧਰ ਇੱਧਰ।
ਇੱਥੇ ਸਹੀ ਰਹਿਣਾ। ਹਾਂ ਹਾਂ ਇੱਥੇ ਸਹੀ ਰਹਿਣਾ। ਹੁਣ ਕੀ ਮੰਮਾ ਕਰਨ ਲੱਗੀ? ਲੈ ਹੁਣ ਪਤਾ ਨਹੀਂ ਕਿਹੜਾ ਡਰਾਮੇ ਕਰਨ ਲੱਗੀ ਮੰਮੀ। ਲੈ ਵੀ ਲੈ, ਅੱਜ ਤਾਂ ਬੋਰੀਆਂ ਸਫਾਈਆਂ ਹੁੰਦੀਆਂ ਪਈਆਂ, ਬਾ ਬਾਅਦ ਚ ਤਾਂ ਹੁੰਦੀਆਂ ਨਹੀਂ ਹੁੰਦੀਆਂ। ਅੱਜ ਪਤਾ ਨਹੀਂ ਕਿੱਦਾਂ ਹੁੰਦੀਆਂ ਪਈਆਂ। ਅੱਜ ਕਿਹੜਾ ਨਹੀਂ ਆਉਣਾ, ਦੱਸੋ ਤਾਂ।
ਆਉਣਾ ਉਹ ਤੇ ਫੇਰ ਚੱਲ ਜਾਂਦੀ।
ਦਸ ਆਉਣਾ ਹੁੰਦਾ ਫੇਰ ਕਰੀ ਜਾਣੇ ਹੈ ਹੈ ਸੱਚ ਬਾਂਦੀ।
ਇੰਨੇ ਆਉਣਾ, ਇੰਨੀਆਂ ਸਫਾਈਆਂ ਹੁੰਦੀਆਂ ਪਈਆਂ।
ਕੈਮਰਾ ਨਾ ਹਿਲਾ, ਪਰੇ ਹਟ ਜਾ, ਉਧਰ ਹੋ ਜਾ।
ਹਾਏ ਮੀਂਹ ਆ ਗਿਆ।
ਪਾਪਾ ਚੱਲ ਜਾ ਥੱਲੇ, ਥੱਲੇ ਚੱਲ ਜਾ, ਥੱਲੇ ਬਣਾ।
ਮੈਂ ਥੱਲੇ ਚੱਲ ਗਈ, ਮੇਰੇ ਕੱਪੜੇ ਗਿੱਲੇ ਕਰ ਦੇਣੇ ਇਹਨਾਂ ਨੇ।
ਸਾਰੇ ਕਹਿੰਦੇ ਘਰ ਦੀਆਂ ਸਫਾਈਆਂ ਨਹੀਂ ਕਰਦੇ। ਉਂਗਲੀ ਚੱਕ ਪਿੱਛੇ। ਮੈਂ ਸਰ
ਹਾਂਜੀ, ਸਾਰੇ ਕਹਿੰਦੇ ਘਰ ਦੀਆਂ ਸਫਾਈਆਂ ਨਹੀਂ ਕਰਦੇ। ਕਰਦੇ ਤਾਂ ਹੈ, ਦੇਖੋ ਕਿੰਨੀਆਂ ਕਰਦੇ।
ਪਾਪਾ ਕਿੱਥੇ ਆ? ਪਾਪਾ ਤਾਂ ਵਿੱਚ ਦਿਸੇ ਨਹੀਂ।
ਪਾਪਾ ਗੁੱਸੇ ਹੋ ਗਏ, ਮੈਂ ਨਹੀਂ ਆਇਆ ਕਰਨਾ ਬਲੌਗਾਂ ਵਿੱਚ।
ਅੱਛਾ, ਪਾਪਾ ਗੁੱਸੇ ਹੋ ਕੇ ਚਲ ਗਏ ਕਿਤੇ ਹੋਰ।
ਦੇਖ ਚੀਕਾਂ ਕਿੱਦਾਂ ਮਾਰਨ ਦੀ ਜੱਸੂ।
ਹਾਏ ਹਾਏ ਮਾਈ, ਠੰਡਾ ਠੰਡਾ ਪਾਣੀ, ਮੇਰਾ ਤਾਂ ਲੱਗਦਾ ਨਹਾਉਣ ਨੂੰ ਜੀ ਕਰਦਾ ਮੇਰਾ ਤਾਂ।
ਸਹਿ ਨਹਾਉਣ ਲੱਗੀ ਆ ਤੇ ਇੱਧਰ ਝਾੜੂ ਫੇਰਨਾ ਹਲੇ। ਫੇਰ ਤੁਹਾਨੂੰ ਦੱਸਦੇ ਆ ਕਿ ਸਫਾਈਆਂ ਕਰੀ ਦੀਆਂ ਕਿ ਨਹੀਂ ਕਰੀ ਦੀਆਂ। ਆਹ ਦੇਖੋ, ਸਾਰੇ ਬਾਥਰੂਮ ਬੂਥਰੂਮ ਧੋਤੇ ਸੀ ਬਾਹਰੋਂ ਤੇ ਪਾਣੀ ਚਲ ਗਿਆ ਆ। ਹੁਣ ਝਾੜੂ ਫੇਰਨ ਦੇ ਆ। ਉਹਦੇ ਆ ਗਏ, ਕਹਿੰਦੇ ਮੈਂ ਬਲੌਗ 'ਚ ਨਹੀਂ ਆਇਆ ਕਰਨਾ। ਆ ਗਏ
ਕੁੱਤੇ ਦੱਲਿਆਂ ਦੀ ਦੌੜ 'ਚ ਨਹੀਂ ਭੱਜਦੇ,
ਨਾ, ਤੂੰ ਤਾਂ ਕਹਿੰਦੇ ਬਲੌਗ 'ਚ ਨਹੀਂ ਆਣਾ ਮੈਂ।
ਕੋਈ ਸਾਰ ਨੀ ਜੰਗਾਂ ਵਿੱਚ ਜੇ ਆਉਂਦੀ ਮਿੱਠੀਏ, ਤੇ ਲੈ ਜੜਾਂ 'ਚ ਆਉਂਦਾ ਤੇਰਾ ਯਾਰ ਨੀ।
ਮੰਮੀ ਇੱਧਰ ਝਾੜੂ ਫੇਰਨ ਦੇ ਆ। ਅਸੀਂ ਰਲ ਮਿਲ ਕੇ ਕੰਮ ਕਰੀਦਾ ਸੱਸ ਨੂੰ।
ਕਿੱਧਰ ਗਈ ਉਹ?
ਕੌਣ
ਆਹ ਕਰੀ ਜਾਨੀ ਆ। ਮੈਂ ਇਹੋ ਜਿਹੇ ਵਰਡਾਂ ਤੇ ਨਹੀਂ ਥੁੱਕਦਾ, ਜਦੋਂ ਗੱਲ ਆ ਜੇ ਗਰਾਰੀ ਤੇ,
ਨੇਰੀ ਆ ਗਈ ਆ, ਸਾਰਾ ਉੱਡ ਜਾਣਾ ਹੁਣ।
ਧੱਕਾ ਦੇ ਕੇ ਸਾਈਡ ਕੋਈ ਕਰ ਜੂ। ਚਾਬੀ ਦਿੱਤੀ ਆ।
ਨੇਰੀ ਨਹੀਂ ਆ ਗਈ?
ਮੈਂ ਨਹਾਉਣ ਲੱਗੀ।
ਸਹਿਜੂ ਪੁੱਤ, ਸਾਈਡ ਨੂੰ ਹੋ ਜਾ ਪੁੱਤ।
ਪਰੇ ਆ ਜਾ।
ਨਾ ਜਰਾਨੇ ਪਾ ਕੇ ਸ਼ੇਰ ਨਹੀਂ ਉਹ ਡੱਕੀ ਦੇ, ਆ ਤਾਂ ਭੁਲੇਖੇ ਨਹੀਂ ਉਹ ਰੱਖੀ ਦੇ। ਲੈ ਕੇ ਚੌਕ ਦਾ ਜੱਟ ਸਿੱਧੂ ਮੂਸੇ ਵਾਲਾ, ਕਰਨੇ ਨੂੰ ਮੋਢੇ ਗੈਰਾਂ ਦੇ ਨਹੀਂ ਤੱਕੀ ਦੇ। ਉਹ ਤੰਗ ਨਾ ਕਰਿਆ ਕਰ, ਦੰਦੀਆਂ ਨਾ ਕੱਢਿਆ ਕਰ ਬਹੁਤੀਆਂ, ਨਜ਼ਰ ਲੱਗ ਜਾਣੀ ਤੈਨੂੰ। ਫੇਰ ਕਿੱਥੇ ਲੈ ਕੇ ਜਾਵਾਂਗੇ ਤੈਨੂੰ ਨਜ਼ਰ ਲੱਗ ਗਈ ਤਾਂ। ਅੱਗੇ ਸਹਿਜੂ ਨੂੰ ਲੱਗ ਗਈ, ਦੇਖ ਲੈ ਕਿਦਾਂ ਆਹ ਸਹਿਜੂ ਨੂੰ ਲੱਗੀ ਨਜ਼ਰ।
ਮਿੱਟੀ ਕੂੜਾ ਸੁੱਟ ਹੋ ਰਿਹਾ ਆ ਜੀ ਸਾਈਕਲ ਤੇ।
ਹੂੰ ਜਾ ਵੀ ਤੂੰ ਚਕਾ ਦੇ ਮੈਨੂੰ, ਇਹ ਨੀ ਜਾਣਾ ਅੱਜ ਬੋਰਾ ਰੱਖਣਾ, ਬੋਰਾ ਰੱਖਣਾ ਇੱਥੇ।
ਚੱਲ ਚੱਕ ਲਾ।
ਇਹ ਛੇਤੀ ਰੱਖਣਾ, ਬੋਰਾ ਰੱਖਣਾ ਇੱਥੇ।
ਹੂੰ।
ਲਓ ਜੀ, ਦੋ ਬੋਰੇ ਭਰ ਲਏ ਆ।
ਮਿੱਟੀ ਬਹੁਤ ਸਿੱਟੀ ਵਿੱਚ ਦੇ।
ਇੱਕ ਬੋਰਾ ਤਾਂ ਕੱਪੜਿਆਂ ਦਾ, ਕੱਪੜੇ ਸੁੱਟਣੇ ਅਸੀਂ ਜਿਹੜੇ ਨਹੀਂ ਕੰਮ ਦੇ, ਤੇ ਇੱਕ ਹੈ ਕੂੜੇ ਦਾ ਟੋਕਰਾ।
ਚਲੋ।
ਯੈਸ।
ਜੀ ਸਾਰੇ ਜਾਣੇ ਚੱਲੇ ਆ ਹੁਣ ਅਸੀਂ, ਡੈਡੀ ਹੁਣੀ ਘਰੇ ਆ। ਲਓ ਜੀ, ਸਾਰੀ ਬੱਚਾ ਪਾਰਟੀ ਉਧਰ ਮੰਮੀ ਜਾਂਦੇ ਆ ਟੋਕਰਾ।
ਰਿੰਗ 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 ਵੱਜੀ ਜਾਵੇ ਗੱਭਰੂ ਤੇਰਾ।
ਇਹ ਜੱਸੂ ਨੂੰ ਬਿਠਾਓ ਇੱਥੇ
ਚੱਲ
ਟੋਕਰੀ ਦੇ। ਇਹ ਬੈ ਸੈਰ ਨੂੰ ਬਿਠਾ ਲਓ, ਇਹ ਬੈਠ ਹੋਣੀ।
ਬਿਠਾ ਲਾ।
ਕੌਣ ਕੌਣ ਇੱਦਾਂ ਜਾਂਦਾ ਸੀ ਕੂੜਾ ਸੁੱਟਣ? ਅਸੀਂ ਤਾਂ ਇੱਦਾਂ ਹੀ ਜਾਈਦਾ।
ਕਿੰਨਾ ਸੋਹਣਾ ਮੌਸਮ ਹੋਇਆ ਪਿਆ ਹੈ।
ਮੌਸਮ ਬਹੁਤ ਵਧੀਆ ਹੋਇਆ ਪਿਆ ਆ। ਕੂੜਾ ਉੱਥੇ ਸਰਕਾਰੀ ਬਣਿਆ, ਉੱਥੇ ਸੁੱਟ ਕੇ ਉਹਨੇ ਦੇਖਦੇ ਕਿੱਦਾਂ ਦਾ ਬਣਾਇਆ ਉਹਨੇ।
ਸਰਕਾਰੀ ਕਿਹੜਾ ਬਣਿਆ ਕਹਿੰਦੇ। ਲੀਨ ਬਿਠਾ ਲਈ ਆ ਮੋਰੇ, ਹੁਣ ਵਿਹਲੇ ਹੋ ਗਏ, ਮੰਮੀ ਅੱਗੇ ਜਾਂਦੇ ਆ। ਹਾਂ, ਜਸਲੀਨ ਪਾਪਾ ਆਪਣੇ ਜਾਂਦੇ।
ਬਾਪੂ ਦੇਖਿਆ ਦੌੜ ਕੇ ਫਟਾਫਟ।
ਆਹੋ,
ਲਾਲ ਲਾਲ ਅੱਖਾਂ ਅੜਨ
ਜਸਲੀਨ ਆਉਂਦੀ ਆ ਨੇ ਪਾਪਾ ਨਾਲ ਬਹਿ ਕੇ ਸਾਈਕਲ ਤੇ।
ਏ ਪੈਰ ਨਾ ਵਿੱਚ ਆ ਜਾ।
ਤੇ ਪਹੁੰਚੇ ਆ। ਆਹ ਦੇਖੋ, ਆਹ ਸਫਾਈਆਂ ਹੁੰਦੀਆਂ। ਹੁਣ ਅਸੀਂ ਆਹ ਸਫਾਈ ਕੀਤੀ ਸਾਰੇ ਘਰ ਦੀ, ਇਹਨੂੰ ਕਹਿੰਦੇ ਆ ਹਾਂ ਵੀ ਸਫਾਈ ਕੀਤੀ ਘਰ ਦੀ। ਜਿਹੜੀ ਤੁਸੀਂ ਕਹਿੰਦੇ ਉਹ ਤਾਂ ਮੈਨੂੰ ਨਹੀਂ ਸਮਝ ਲੱਗਦੀ ਕਿਹੜੀ ਕਹਿੰਦੇ ਆ। ਹੁਣ ਤੁਹਾਨੂੰ ਲੱਗਦਾ ਕਿ ਸਫਾਈ ਹੋਈ? ਪਹਿਲਾਂ ਦੇਖਿਆ ਤੁਸੀਂ ਕਿੰਨਾ ਖਲਾਰਾ ਪਿਆ ਸੀ ਤੇ ਹੁਣ ਦੇਖਿਆ ਕਿੰਨਾ ਸਫਾਈ ਹੋਈ।
ਘੁੰਮਿਆ ਹੀ ਤੇਰਾ ਪੇਪਰ ਆ ਕਿੱਦਾਂ ਕਿੱਥੇ ਉਹਦਾ ਆ ਫੜਾ ਟੈਂਪੂ ਜਿਹਾ।
ਹੁਣ ਸਿਰਫ ਇੱਕ ਕੰਮ ਰਹਿ ਗਿਆ, ਚੁੱਲ੍ਹਿਆਂ ਨੂੰ ਮਿੱਟੀ ਲਾਉਣ ਵਾਲੀ। ਡੰਪੂ ਇਹ ਗਿੱਲਾ ਕਰਨ ਨਹਾਤੀ ਹੈ ਰੜੇਲ ਦੇ ਵਿੱਚ। ਮੰਮੀ ਲਾਉਂਦੇ ਆ ਪੋਚੇ,
ਤੇ ਟੈਂਪੂ ਕਿੱਥੇ? ਟੈਂਪੂ ਤੇਰਾ, ਟੈਂਪੂ ਦੇ।
ਮੰਮੀ ਲਾਉਂਦੇ ਪੋਚਾ ਕਮਰੇ ਵਿੱਚ। ਮੰਮੀ ਪੋਚੇ ਲੱਗ ਰਹੇ ਆ, ਕੂੜਾ ਸੁੱਟ ਕੇ ਆਏ, ਹੁਣ ਪੋਚੇ ਲੱਗ ਰਹੇ ਆ ਤੇ ਇੱਕ ਮਿੱਟੀ ਲਾਉਣੀ ਚੁੱਲ੍ਹੇ ਨੂੰ ਹੁਣ।
ਏ ਤੋੜ ਦੇਣੀ ਇਹਨੇ ਬੰਦ ਮੰਮੀ ਨੇ।
ਬਾਕੀ ਦਾ ਪ੍ਰੋਸੈਸ ਹੋ ਗਿਆ ਸਾਡਾ ਪੂਰਾ।
ਚੱਲ ਅੱਜ ਤਿਆਰ ਤੁਰ ਹੋ ਕੇ ਦਿਖਾ, ਬਿੰਦੀ ਬੁੰਦੀ ਲਾਓ ਕਹਿੰਦੇ।
ਕੀ ਕਰੋ?
ਕਹਿੰਦੇ ਉਹਨੂੰ ਬਿੰਦੀ ਨਹੀਂ ਲਾਉਂਦੀ, ਬਿੰਦੀ ਨਹੀਂ ਲਾਉਂਦੀ ਕਹਿੰਦੇ।
ਆਹੋ, ਵੀ ਕਹਿਣਾ ਨੀ ਲੋਕਾਂ ਨੂੰ।
ਨਾ ਕਹਿੰਦੇ ਬਿੰਦੀ ਲਾਉਂਦੀ, ਨਾ ਸੰਧੂਰ ਲਾਉਂਦੀ।
ਨਾ ਤੇ ਕੀ ਵਿਆਹ ਦਾ ਕੀ ਪਤਾ ਲੱਗਦਾ, ਵਿਆਹੀ ਕਿ ਕੁਆਰੀ ਹੈ।
ਹਾਂ,
ਅਸੀਂ ਤਾਂ ਕਹਿਣਾ ਹਟ ਜਾਣਾ ਹੁਣ, ਮੈਂ ਕਰਨਾ ਹੀ ਕਹਿੰਦਾ ਤੂੰ
ਮੈਨੂੰ ਸ਼ੌਂਕ ਜਿਹਾ ਨਹੀਂ ਉਹ।
ਤੂੰ ਲਾਈ ਕਦੀ ਬਿੰਦੀ ਨੀ ਲਾਈ, ਕਦੀ ਨੀ ਲਾਈ ਉਹਨੇ। ਨਾ ਕੋਈ ਸੰਧੂਰ ਪਾ।
ਹੋਏ ਸੰਦੂਰ ਕੋ ਬੋਨੀ ਦੀਰਾ ਹੀ ਨਹੀਂ ਹੁੰਦਾ ਤੁਹਾਨੂੰ।
ਨਾ ਸੰਧੂਰ ਪਾ, ਨਾ ਕਦੇ ਬਿੰਦੀ ਲਾਈ।
ਕਿੱਥੇ ਸੰਧੂਰ ਪਾ? ਸੰਧੂਰ ਪਤਾ ਪਹਾੜਾਂ ਜਾ ਕੇ ਦੇਖ ਸੋ ਅਗਲੀਆਂ ਕਿੱਦਾਂ ਸੌ ਸੌ ਗੱਲ ਕਰਦੀਆਂ ਜੇ ਨਾ ਪਾਇਆ ਹੋਵੇ। ਉਹ ਬੋਲਦੀਆਂ ਨਹੀਂ ਇਹ ਚੀਜ਼।
ਇਹ ਲਾਉਂਦੀ ਕੱਖ ਨਹੀਂ, ਪਾਉਂਦੀ ਕੰਨ ਕੰਨ ਵੀ ਕਹਿੰਦੇ ਸੁੰਨੇ ਹੁੰਦੇ।
ਯਾਰ ਸਾਡੇ ਤਾਂ ਪਾੜ ਹੀ ਗਿਆ ਹੁਣ ਤੂੰ ਤੂੰ ਤਾਂ ਪਾ ਕਰ।
ਸਾਡੇ ਤਾਂ ਪਾਰਟੀ।
ਹਾਂ,
ਮੈਂ ਕੰਨ ਪਾੜ ਹੀ ਗਏ ਆ।
ਤੂੰ ਤਾਂ ਪਾ ਕਰ।
ਦੱਸਿਓ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਕੰਨ ਫ- ਫਟ ਗਏ ਹੁਣ ਤਾਂ ਉਹਦਾ ਕੋਈ ਇਲਾਜ ਹੈਗਾ?
ਮੰਮੀ ਨੇ ਛੋਟੀ ਹੁੰਦੀ ਟਾਉਸ ਪਾ ਪਾ ਕੇ ਪਾੜ ਲਏ ਹੁਣ।
ਪਾਏ ਜਿਹੜੇ ਵੱਡੇ ਵੱਡੇ ਤੇ ਪਾੜ ਹੀ ਸਿੱਟੇ ਫੜ ਕੇ।
ਐਡੇ ਭਾਰੇ ਭਾਰੇ ਪਾਉਂਦੀ ਹੁੰਦੀ ਸੀ
ਦਿਖਾ ਲਈ ਵਾ ਕਿੱਥੇ ਫੜਿਆ ਸੀਣੇ ਵਾਲਾ। ਆਹ ਦੇਖਿਓ ਜੀ, ਇਦਾਂ ਪਾਟ ਗਏ ਆ ਕੰਨ। ਜੇ ਕੋਈ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਪਾ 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 ਕਿੰਨਾ ਥੋੜਾ ਕਰਦੀ ਪਾ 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 ਪਾ।
ਚੱਲ ਉੱਠ, ਲਾ ਸੰਧੂਰ ਸੰਧਾਰ ਕੁਛ ਪਾ, ਦਿਖਾ ਲਾ ਕੇ।
ਜ਼ੋਰ ਚਾਹੀਦਾ।
ਜ਼ੋਰ ਚਾਹੀਦਾ ਲਾਉਣ ਨੂੰ, ਉਹ ਵੀ ਜ਼ੋਰ ਚਾਹੀਦਾ ਲਾਉਣ ਲਾਉਣ ਨੂੰ।
ਉਹਨੂੰ ਕੀ ਜ਼ੋਰ ਚਾਹੀਦਾ?
ਉਹਦਾ ਮੇਕਅਪ ਪੂਰਾ ਰੱਖਿਆ ਤੇ ਜਿਹੜੀ ਚੀਜ਼ ਅਸਲੀ ਲਾਉਣੇ ਵਾਲੀ ਉਹ ਲਾਉਣੀ ਨੀ।
ਹਾਂ,
ਅਸਲੀ ਮੰਮੀ ਦੀ ਬਿੰਦੀ ਨੀ ਕਈ ਲੱਥੀ।
ਫੇਰ ਜੇ ਸੁਹਾਗਣਾ ਭਾਗਣਾ ਦੇ ਇਹ ਹੁੰਦਾ।
ਦਾਦੀ ਦੀ ਬਿੰਦੀ ਕੋਈ ਲੱਤੀ
ਬਿੰਦੀ ਨਹੀਂ ਕਦੇ ਲੱਥਣੀ ਹੁੰਦੀ।
ਕੋਈ ਲਾਉਣੀ ਨੀ, ਤੂੰ ਤਾਂ ਲਾਉਂਦੀ ਨੀ ਤਾਂ।
ਨਹੀਂ।
ਬਿੰਦੀ ਤੇ ਸੰਧੂਰ ਪਾ ਕੇ ਰੱਖਦੇ ਸਾਰੀ।
ਇਹ ਇਹ ਤਾਂ ਗਾਉਣਾ ਨੀ ਚਾਹੀਦਾ ਪਤਾ ਪੱਖੀ ਬਾਤ ਹੀ ਹੁੰਦਾ ਵਾ।
ਨਹੀਂ ਆ, ਨਹੀਂ ਆ, ਨਹੀਂ ਆ। ਇੱਕ ਕੰਮ ਤਾਂ ਮੇਰਾ ਵਧੀਆ, ਇੱਕ
ਆ ਰੇ ਕਿੱਦਾਂ ਕਰਦੀ ਪਾਪਾ
ਹਾਂ।
ਇੱਕ ਕੰਮ ਤਾਂ ਮੇਰਾ ਵਧੀਆ ਆ। ਇੱਥੇ ਬਿੰਦੀ ਲਾ ਕੇ ਬਾਬਾ ਬਾਬਾ ਜਿਹੜਾ ਕੋਪਾ।
ਮੋੜ ਚ ਫੜ।
ਕੋਈ ਨੀ, ਮੇਰੇ ਕੰਨਾਂ ਤੇ ਤੇ ਬਿੰਦੀਆਂ ਲਾ ਕੇ ਤਾਂ ਕਹਿੰਦੀ ਪੈ ਗਿਆ ਗੋਪੀ ਕਹਿੰਦੀ ਬਿੰਦੀਆਂ ਲਾ
ਚੱਲ ਤਾਂ
ਕੀ ਲਾਉਣ ਕੀ ਹੁਣ ਕਿ ਨਹੀਂ?
ਗੋਲਾ ਗੋਲਾ ਸਿੱਧਾ ਤੇਲ ਵੜਨੀ ਉਹਨੂੰ।
ਤੇਰੀ ਸ਼ਕਲ ਹੈਗੀ ਬਿੰਦੀ ਵਾਲੀ?
ਆ ਬੈਠ ਗਿਆ।
ਉਹ ਇਹਨੂੰ ਵੜਨੀ ਉਹ ਕਾਕੇ ਨੂੰ ਬਈਏ ਮਾਂ।
ਮੀਂਹ ਵਾਲਾ ਪਿਆ, ਮੀਂਹ ਵਾਲਾ।
ਲਓ ਜੀ, ਅੱਜ ਬਿੰਦੀ ਵੀ ਲਾ ਕੇ ਦਿਖਾ ਲੈਣਗੀ ਤੇ ਟੌਪ ਕੰਨਾਂ 'ਚ ਪਾ ਕੇ ਦਿਖਾ ਲੈ,
ਹਾਏ ਹਾਏ, ਕੰਨਾਂ ਦੇ ਨਾ ਕਹੋ।
ਪਾ ਕੇ ਦਿਖਾ ਲੈ, ਫਿਰ ਹੀ ਪਤਾ ਲੱਗਣਾ।
ਮੈਂ ਨੀ ਕੰਨਾਂ ਦੇ, ਮੈਨੂੰ ਇਦਾਂ ਲੱਗਦਾ ਜਿੱਦਾਂ ਪਤਾ ਨੀ ਕੀ ਪਾ ਲਿਆ ਹੁੰਦਾ ਮੈਂ।
ਸੰਧੂਰ ਤੇ ਬਿੰਦੀ ਲਾ ਕੇ ਦਿਖਾ ਲੈਣ ਲੱਗੀ ਆ ਬੀਬਾ।
ਸੰਧੂਰ ਤੇ ਬਿੰਦੀ ਲਾ ਕੇ ਦਿਖਾਉਂਦੀ ਆ ਵੇਟ।
ਉਹ ਸਮਾਨ ਸਾਰਾ ਲਿਆ ਕੇ ਰੱਖਿਆ, ਕਦੀ ਲਾਇਆ ਹੈ ਨਹੀਂ।
ਆ ਦੇ ਆ ਵੇ, ਆ ਕਿਹੜਾ ਲਾਇਆ? ਉਦਾਂ ਹੀ ਲਿਆ ਕੇ ਰੱਖਿਆ।
ਆ
ਆ ਕਿਹੜਾ ਲਾਇਆ?
ਸ਼ਾਇਦ ਸਾਡੀ ਠੀਕ ਨਹੀਂ ਹੈਗੀ, ਤਿੰਨ ਚਾਰ ਦਿਨ ਤੋਂ ਜੀ ਬਿਮਾਰ ਚੱਲ ਰਹੀ ਆ, ਬਹੁਤ ਕਮਜ਼ੋਰੀ ਆ ਗਈ ਇਹਨੂੰ, ਇਨਫੈਕਸ਼ਨ ਹੋ ਗਈ ਇਹਦੇ।
ਆਹ ਕਿਹੜਾ ਪਾਇਆ? ਮੰਮਾ ਕਹਿੰਦੀ ਆਹ ਮੈਨੂੰ ਵਧੀਆ ਹੀ ਲੱਗਦਾ।
ਹੂੰ ਨਾ ਸੰਧੂਰ ਮੈਂ ਪਾਉਣਾ ਹੈਗਾ,
ਤੂੰ ਹੀ ਹੁਣ ਪਾਈ ਜਾਣਾ, ਪਾ ਦਿੱਤਾ ਇੱਕ ਵਾਰੀ ਵਿਆਹ ਦੇ ਟਾਈਮ। ਬਿੰਦੀ ਹੱਸਿਓ ਨਾ ਪਲੀਜ਼, ਜੇ ਨਾ ਸੋਹਣੀ ਲੱਗੀ ਤਾਂ।
ਆ ਕੀ ਆ ਮੰਮੀ ਦਾ?
ਸੋਹਣੀ ਲੱਗਦੀ,
ਇਹ ਕੀ ਆ ਮੰਮੀ ਦਾ? ਇਹ ਤਾਂ ਮੈਨੂੰ ਆਪ ਨਹੀਂ ਪਤਾ।
ਸੋਹਣੀ ਲੱਗਦੀ ਆ।
ਸੋਹਣੀ ਲੱਗਣੀ ਦੱਸ।
ਦੱਸ
ਗੋਲ ਗੱਪਾ
ਗੋਲ ਗੱਪਾ
ਮਾਤਾ ਕਹਿੰਦੀ ਗੋਲ ਗੱਪਾ ਲੱਗਦੀ,
ਸਹੀ ਲੱਗਦੀ ਬਿੰਦੀ।
ਗੋਲ ਗੱਪਾ ਲੱਗਦੀ, ਮਾਤਾ ਨੇ ਦੱਸ ਤਾਂ ਦਿੱਤਾ।
ਪੈ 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 ਪੈ। ਉਹ ਦੇਖਦੀ ਬਿੰਦੀ ਲਾਈ, ਕਹਿੰਦੀ ਉਹਨੇ ਇਹਦੀ ਬਿੰਦੀ ਸਹੀ ਲੱਗਦੀ ਬਿੰਦੀ ਲੱਗੀ।
ਗੋਲ ਗੋਲ ਗੱਫਾ।
ਹੋਰ ਬਹੁਤ ਸੋਹਣਾ ਲੱਗਦੀ ਹੈ। ਜਿਹੜਾ ਟੀਵੀਆਂ ਦੀਆਂ ਜਨਾਨੀਆਂ ਉਦਾਂ ਹੀ ਲੱਗਦੀ ਹੈ।
ਆ ਟੀਵੀਆਂ 'ਚ,
ਕਿਹੜੀ ਵਰਗੀ?
ਟੀਵੀਆਂ ਨਹੀਂ ਆਉਂਦੀਆਂ ਉਦਾਂ ਹੀ ਲੱਗਦੀ।
ਅੱਛਾ, ਫਿਰ ਮੈਂ ਐਕਟਰ ਨਹੀਂ ਲੱਗਦੀ ਨਾ ਅੱਜ।
ਲਾ ਕੇ ਲੱਗਦੀ ਨੀ।
ਟੀਵੀਆਂ 'ਚ ਲੱਗਦੀ ਆ।
ਫਿਰ ਮੈਂ ਐਕਟਰ ਨਹੀਂ ਲੱਗਦੀ ਮੰਮੀ।
ਜਿਹੜੇ
ਇੱਧਰ ਨੂੰ ਆ ਜਾ, ਬਾਹਰ ਨੂੰ ਅੰਦਰ ਹਨੇਰਾ ਜਿਹਾ ਆਉਣ ਦਿਆ।
ਇੱਥੋਂ ਲਟਾ, ਇੱਥੋਂ ਪਤਾ ਨੀ ਕਿੱਦਾਂ ਲਟਾ ਕੱਢਦੀਆਂ ਨੇ ਬੁੜੀਆਂ।
ਬਾਕੀ ਮੈਂ ਨੂੰ ਫੜਾਵਾਂ ਤੂੰ ਛੱਡ ਦੇ ਇਹਨੂੰ।
ਲਟਾਂ ਕੱਢਣੀਆਂ ਦੱਸਿਓ ਜੀ ਇਹਨੂੰ ਕਿੱਦਾਂ ਕੱਢਦੇ ਲਟਾਂ।
ਤੇਰੇ ਖੜਾ ਨੂੰ ਤੂੰ ਦੱਸਾਂ
ਏਦਾਂ ਹੀ ਕੱਢਦੀਆਂ ਹੁੰਦੀਆਂ। ਹਾਏ ਮੀਂਹ ਆ ਗਿਆ, ਪੂੜੇ ਕੱਢੀਏ।
ਪੂੜੇ ਕੱਢਦੇ ਅੱਜ, ਪੂੜੇ। ਅੱਜ ਮੀਂਹ 'ਚ ਨਹਾਉਂਦੇ ਮੈਂ ਕਹਿੰਦਾ, ਅੱਜ ਮੀਂਹ 'ਚ ਨਹਾਉਂਦੇ, ਮੀਂਹ ਆ ਗਿਆ ਤਾਂ।
ਮੀਂਹ ਥੋਣਾ ਸਾਡੇ ਨਹੀਂ ਆ ਸਕਦਾ ਮੀਂਹ।
ਆ ਗਿਆ।
ਦੱਸਿਓ ਹੁਣ ਬਿੰਦੀ ਵਧੀਆ ਲੱਗਦੀ ਆ? ਡੇਲੀ ਲਾਇਆ ਕਰਾਂਗੇ, ਨਾ ਲਾਇਆ ਕਰਾਂ?
ਤੇ ਤੁਸੀਂ ਇੱਦਾਂ ਸਾਰਿਆਂ ਨੂੰ ਬਲੌਗ ਨਾਲ ਬਣੇ ਰਹੋ ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਇੱਦਾਂ ਪਿਆਰ ਕਰਦੇ ਰਹੋ। ਤੇ ਬਾਰਿਸ਼ ਦੇਖੋ ਜੇ ਆ ਗਈ ਤਾਂ ਪੰਨੂ।
ਸਾਡੇ ਘਰ ਘਰ ਅੱਜ ਲੱਗਦਾ ਤੁਹਾਨੂੰ ਖੁੱਲਾ ਡੁੱਲਾ?
ਸਾਡਾ ਘਰ ਦੇਖੋ ਕਿੰਨਾ ਸੋਹਣਾ।
ਇਹ ਹਮਾਰਾ ਪਿਆਰਾ ਸਾ ਘਰ ਹੈ ਤੇ ਸਾਡੇ ਲਈ ਸਾਡੀ ਜਿੰਦ ਜਾਨ ਆ, ਸਾਡੇ ਲਈ ਸਭ ਕੁਝ ਹੀ ਆ। ਜਿਹੜੀ ਸਾਨੂੰ ਛੱਤ ਆ, ਸਾਡੇ ਲਈ ਬਹੁਤ ਜ਼ਰੂਰੀ ਆ। ਹੁਣ ਦੇਖੋ ਮੀਂਹ ਆ ਗਿਆ, ਹੁਣ ਮੀਂਹ ਆ ਗਿਆ, ਸਾਨੂੰ ਇਹ ਘਰ ਨੇ ਛੱਤ ਦੇਣੀ ਆ। ਹੁਣ ਇੱਥੇ ਜਾ ਕੇ ਅਸੀਂ ਲੁਕਾਂਗੇ ਏਦਾਂ। ਸਾਨੂੰ ਹੁਣ ਕੋਈ ਹੋਰ ਥੋੜੀ ਕਹਿੰਦਾ ਸਾਡੇ ਘਰੇ ਆ ਜਾਓ। ਹੁਣ ਆਇਆ।